ਤਾਂ ਬੇਟੀਆਂ ਦੇ ਸੁਨਹਿਰੀ ਭਵਿੱਖ ਦੇ ਲਈ ਹੁਣ ਮਾਪਿਆਂ ਨੂੰ ਜ਼ਿਆਦਾ ਫਿਕਰ ਕਰਨ ਦੀ ਲੋੜ ਨਹੀਂ ਹੈ। ਜੀ ਹਾਂ, ਦੱਸ ਦਈਏ ਕਿ Sukanya Samriddhi Yojana ਦੇ ਤਹਿਤ ਹੁਣ ਤੁਸੀਂ ਸਿਰਫ ਹਰ ਮਹੀਨੇ 250 ਰੁਪਏ ਜਿਹੜੇ ਆਪਣੀ ਬੇਟੀ ਦੇ ਖਾਤੇ ਦੇ ਵਿੱਚ ਇਨਵੈਸਟ ਕਰਨੇ ਨੇ। ਉਸ ਤੋਂ ਬਾਅਦ ਜਦੋਂ ਵਿਆਹ ਦੀ ਉਮਰ ਹੋਵੇਗੀ, 21 ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਸਰਕਾਰ ਦੇ ਵੱਲੋਂ ਲੱਖਾਂ ਰੁਪਏ ਦੇ ਜਿਹੜੇ ਫੰਡ ਦਿੱਤੇ ਜਾਣਗੇ। ਦੱਸ ਦਈਏ ਕਿ ਬਹੁਤ ਸਾਰੇ ਲੋਕ ਇਸ ਸਕੀਮ ਦਾ ਫਾਇਦਾ ਉਠਾ ਰਹੇ ਨੇ, ਲੇਕਿਨ ਬਹੁਤ ਸਾਰੇ ਲੋਕਾਂ ਨੂੰ ਇਸ ਸਕੀਮ ਦੇ ਬਾਰੇ ਨਹੀਂ ਪਤਾ, Sukanya Samriddhi Yojana ਦੇ ਬਾਰੇ ਨਹੀਂ ਪਤਾ। ਤਾਂ ਇਸ ਬਾਰੇ ਤੁਸੀਂ ਕਿਵੇਂ ਜਿਹੜਾ ਖਾਤਾ ਖੁਲਵਾ ਸਕਦੇ ਹੋ, ਕਿਵੇਂ ਤੁਹਾਨੂੰ ਪਤਾ ਲੱਗੇਗਾ ਕਿ ਕਿੱਥੇ ਖਾਤਾ ਖੁੱਲਦਾ ਹੈ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤਾਂ Sukanya Samriddhi Yojana ਭਾਰਤ ਸਰਕਾਰ ਦੇ ਵੱਲੋਂ ਸੰਚਾਲਿਤ ਇੱਕ ਯੋਜਨਾ ਹੈ, ਜੋ ਕਿ ਧੀਆਂ ਦੇ ਭਵਿੱਖ ਨੂੰ ਸਵਾਰਨ ਅਤੇ ਆਰਥਿਕ ਰੂਪ ਦੇ ਨਾਲ ਮਜ਼ਬੂਤ ਬਣਾਉਣ ਦੇ ਲਈ ਹੈ। ਨਰਾਤਿਆਂ ਦੇ ਮੌਕੇ ਇਸ ਯੋਜਨਾ ਦੇ ਤਹਿਤ ਕੁਝ ਨਵੇਂ ਬਦਲਾਅ ਕੀਤੇ ਗਏ ਨੇ। ਹੁਣ ਧੀਆਂ ਦੇ ਲਈ ਇਸ ਯੋਜਨਾ ਦੇ ਤਹਿਤ ਖਾਤਾ ਖੋਲ੍ਹਣਾ ਹੋਰ ਵੀ ਆਸਾਨ ਹੋ ਗਿਆ। ਇਹ ਯੋਜਨਾ ਡਾਕਖਾਨੇ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਖੋਲ੍ਹੀ ਜਾ ਸਕਦੀ ਹੈ ਤੇ ਤੁਸੀਂ 250 ਰੁਪਏ ਮਹੀਨਾ ਇਸ ਯੋਜਨਾ ਨੂੰ ਸ਼ੁਰੂ ਕਰ ਸਕਦੇ ਹੋ। Sukanya Samriddhi Yojana ਦੇ ਤਹਿਤ ਡਾਕ ਵਿਭਾਗ ਹੁਣ ਧੀਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ Sukanya Samriddhi Yojana ਦੇ ਤਹਿਤ ਖਾਤਾ ਖੋਲ੍ਹਣ ਦੀ ਪ੍ਰਕਿਰਿਆ ਨੂੰ ਹੋਰ ਆਸਾਨ ਬਣਾ ਰਿਹਾ ਹੈ। ਇਸ ਮੁਹਿੰਮ ਦੇ ਤਹਿਤ ਹੁਣ ਸਿਰਫ 250 ਦੀ ਮਾਮੂਲੀ ਰਾਸ਼ੀ ਦੇ ਨਾਲ ਧੀਆਂ ਦੇ ਸੁਨਹਿਰੀ ਭਵਿੱਖ ਦੇ ਲਈ ਸੁਰੱਖਿਅਤ ਨਿਵੇਸ਼ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਸੁਕੰਨਿਆ ਸਮਰਿੱਧੀ ਦੇ ਵਿੱਚ ਖਾਤਾ ਕਿਵੇਂ ਖੋਲ੍ਹਿਆ ਜਾਵੇਗਾ? Sukanya Samriddhi Yojana ਦੇ ਤਹਿਤ ਖਾਤਾ ਖੋਲ੍ਹਣ ਦੇ ਲਈ ਕੁੜੀ ਦੇ ਜਨਮ certificate, Aadhaar card, PAN card ਅਤੇ ਕੁਝ ਫੋਟੋਆਂ ਦੇ ਨਾਲ ਨਜ਼ਦੀਕੀ ਡਾਕਖਾਨੇ ਦੇ ਨਾਲ ਸੰਪਰਕ ਕਰਨਾ ਹੋਵੇਗਾ। ਇਸ ਯੋਜਨਾ ਦੇ ਤਹਿਤ 10 ਸਾਲ ਤੱਕ ਦੀ ਕੁੜੀਆਂ ਲਈ ਖਾਤਾ ਖੋਲ੍ਹਿਆ ਜਾ ਸਕਦਾ ਹੈ ਅਤੇ 250 ਰੁਪਏ ਤੋਂ 1.5 ਲੱਖ ਰੁਪਏ ਜਮ੍ਹਾਂ ਕੀਤੇ ਜਾ ਸਕਦੇ ਨੇ। Sukanya Samriddhi Yojana ਕੈਲਕੂਲੇਟਰ ਦੀ ਗੱਲ ਕਰੀਏ, ਮੰਨ ਲਓ ਤੁਹਾਡੀ ਧੀ 4 ਸਾਲ ਦੀ ਹੈ ਤੇ ਤੁਸੀਂ 15 ਸਾਲਾਂ ਦੇ ਲਈ ਹਰ ਮਹੀਨੇ 10,000 ਰੁਪਏ ਦਾ ਨਿਵੇਸ਼ ਕਰਦੇ ਹੋ, ਤਾਂ ਇਸ ਯੋਜਨਾ ਦੇ ਤਹਿਤ ਤੁਹਾਨੂੰ ਹਰ ਸਾਲ 1,20,000 ਰੁਪਏ ਜਮ੍ਹਾਂ ਕਰਵਾਉਣੇ ਪੈਣਗੇ। ਜਦੋਂ ਤੁਹਾਡੀ ਧੀ 19 ਸਾਲ ਦੀ ਹੋ ਜਾਵੇਗੀ, ਤੁਹਾਡਾ ਨਿਵੇਸ਼ ਪਰਿਪੱਕ ਹੋ ਜਾਵੇਗਾ, ਤਾਂ 8% ਸਾਲਾਨਾ ਵਿਆਜ ਦਰ ਦੇ ਨਾਲ ਤੁਸੀਂ ਮਿਆਦ ਪੂਰੀ ਹੋਣ ਤੇ ਲਗਭਗ 56 ਲੱਖ ਰੁਪਏ ਪ੍ਰਾਪਤ ਕਰ ਸਕਦੇ ਹੋ। ਇਹ ਕੈਲਕੂਲੇਟਰ Sukanya Samriddhi Yojana ਦੇ ਵਿੱਚ ਮਿਲਣ ਵਾਲੇ ਵਿਆਜ ਦਰ ਅਤੇ ਨਿਵੇਸ਼ਾਂ ਦੇ ਸਮੇਂ ਦੇ ਆਧਾਰ ਤੇ ਹੈ। ਤਾਂ ਬੇਟੀਆਂ ਦੇ ਸੁਨਹਿਰੀ ਭਵਿੱਖ ਦੇ ਲਈ ਹੁਣ ਮਾਪਿਆਂ ਨੂੰ ਜ਼ਿਆਦਾ ਫਿਕਰ ਕਰਨ ਦੀ ਲੋੜ ਨਹੀਂ ਹੈ। ਜੀ ਹਾਂ, ਦੱਸ ਦਈਏ ਕਿ Sukanya Samriddhi Yojana ਦੇ ਤਹਿਤ ਹੁਣ ਤੁਸੀਂ ਸਿਰਫ ਹਰ ਮਹੀਨੇ 250 ਰੁਪਏ ਜਿਹੜੇ ਆਪਣੀ ਬੇਟੀ ਦੇ ਖਾਤੇ ਦੇ ਵਿੱਚ ਇਨਵੈਸਟ ਕਰਨੇ ਨੇ। ਉਸ ਤੋਂ ਬਾਅਦ ਜਦੋਂ ਵਿਆਹ ਦੀ ਉਮਰ ਹੋਵੇਗੀ, 21 ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਸਰਕਾਰ ਦੇ ਵੱਲੋਂ ਲੱਖਾਂ ਰੁਪਏ ਦੇ ਜਿਹੜੇ ਫੰਡ ਦਿੱਤੇ ਜਾਣਗੇ। ਦੱਸ ਦਈਏ ਕਿ ਬਹੁਤ ਸਾਰੇ ਲੋਕ ਇਸ ਸਕੀਮ ਦਾ ਫਾਇਦਾ ਉਠਾ ਰਹੇ ਨੇ, ਲੇਕਿਨ ਬਹੁਤ ਸਾਰੇ ਲੋਕਾਂ ਨੂੰ ਇਸ ਸਕੀਮ ਦੇ ਬਾਰੇ ਨਹੀਂ ਪਤਾ, Sukanya Samriddhi Yojana ਦੇ ਬਾਰੇ ਨਹੀਂ ਪਤਾ। ਤਾਂ ਇਸ ਬਾਰੇ ਤੁਸੀਂ ਕਿਵੇਂ ਜਿਹੜਾ ਖਾਤਾ ਖੁਲਵਾ ਸਕਦੇ ਹੋ, ਕਿਵੇਂ ਤੁਹਾਨੂੰ ਪਤਾ ਲੱਗੇਗਾ ਕਿ ਕਿੱਥੇ ਖਾਤਾ ਖੁੱਲਦਾ ਹੈ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤਾਂ Sukanya Samriddhi Yojana ਭਾਰਤ ਸਰਕਾਰ ਦੇ ਵੱਲੋਂ ਸੰਚਾਲਿਤ ਇੱਕ ਯੋਜਨਾ ਹੈ, ਜੋ ਕਿ ਧੀਆਂ ਦੇ ਭਵਿੱਖ ਨੂੰ ਸਵਾਰਨ ਅਤੇ ਆਰਥਿਕ ਰੂਪ ਦੇ ਨਾਲ ਮਜ਼ਬੂਤ ਬਣਾਉਣ ਦੇ ਲਈ ਹੈ। ਨਰਾਤਿਆਂ ਦੇ ਮੌਕੇ ਇਸ ਯੋਜਨਾ ਦੇ ਤਹਿਤ ਕੁਝ ਨਵੇਂ ਬਦਲਾਅ ਕੀਤੇ ਗਏ ਨੇ। ਹੁਣ ਧੀਆਂ ਦੇ ਲਈ ਇਸ ਯੋਜਨਾ ਦੇ ਤਹਿਤ ਖਾਤਾ ਖੋਲ੍ਹਣਾ ਹੋਰ ਵੀ ਆਸਾਨ ਹੋ ਗਿਆ। ਇਹ ਯੋਜਨਾ ਡਾਕਖਾਨੇ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਖੋਲ੍ਹੀ ਜਾ ਸਕਦੀ ਹੈ ਤੇ ਤੁਸੀਂ 250 ਰੁਪਏ ਮਹੀਨਾ ਇਸ ਯੋਜਨਾ ਨੂੰ ਸ਼ੁਰੂ ਕਰ ਸਕਦੇ ਹੋ। Sukanya Samriddhi Yojana ਦੇ ਤਹਿਤ ਡਾਕ ਵਿਭਾਗ ਹੁਣ ਧੀਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ Sukanya Samriddhi Yojana ਦੇ ਤਹਿਤ ਖਾਤਾ ਖੋਲ੍ਹਣ ਦੀ ਪ੍ਰਕਿਰਿਆ ਨੂੰ ਹੋਰ ਆਸਾਨ ਬਣਾ ਰਿਹਾ ਹੈ। ਇਸ ਮੁਹਿੰਮ ਦੇ ਤਹਿਤ ਹੁਣ ਸਿਰਫ 250 ਦੀ ਮਾਮੂਲੀ ਰਾਸ਼ੀ ਦੇ ਨਾਲ ਧੀਆਂ ਦੇ ਸੁਨਹਿਰੀ ਭਵਿੱਖ ਦੇ ਲਈ ਸੁਰੱਖਿਅਤ ਨਿਵੇਸ਼ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਸੁਕੰਨਿਆ ਸਮਰਿੱਧੀ ਦੇ ਵਿੱਚ ਖਾਤਾ ਕਿਵੇਂ ਖੋਲ੍ਹਿਆ ਜਾਵੇਗਾ? Sukanya Samriddhi Yojana ਦੇ ਤਹਿਤ ਖਾਤਾ ਖੋਲ੍ਹਣ ਦੇ ਲਈ ਕੁੜੀ ਦੇ ਜਨਮ certificate, Aadhaar card, PAN card ਅਤੇ ਕੁਝ ਫੋਟੋਆਂ ਦੇ ਨਾਲ ਨਜ਼ਦੀਕੀ ਡਾਕਖਾਨੇ ਦੇ ਨਾਲ ਸੰਪਰਕ ਕਰਨਾ ਹੋਵੇਗਾ। ਇਸ ਯੋਜਨਾ ਦੇ ਤਹਿਤ 10 ਸਾਲ ਤੱਕ ਦੀ ਕੁੜੀਆਂ ਲਈ ਖਾਤਾ ਖੋਲ੍ਹਿਆ ਜਾ ਸਕਦਾ ਹੈ ਅਤੇ 250 ਰੁਪਏ ਤੋਂ 1.5 ਲੱਖ ਰੁਪਏ ਜਮ੍ਹਾਂ ਕੀਤੇ ਜਾ ਸਕਦੇ ਨੇ। Sukanya Samriddhi Yojana ਕੈਲਕੂਲੇਟਰ ਦੀ ਗੱਲ ਕਰੀਏ, ਮੰਨ ਲਓ ਤੁਹਾਡੀ ਧੀ 4 ਸਾਲ ਦੀ ਹੈ ਤੇ ਤੁਸੀਂ 15 ਸਾਲਾਂ ਦੇ ਲਈ ਹਰ ਮਹੀਨੇ 10,000 ਰੁਪਏ ਦਾ ਨਿਵੇਸ਼ ਕਰਦੇ ਹੋ, ਤਾਂ ਇਸ ਯੋਜਨਾ ਦੇ ਤਹਿਤ ਤੁਹਾਨੂੰ ਹਰ ਸਾਲ 1,20,000 ਰੁਪਏ ਜਮ੍ਹਾਂ ਕਰਵਾਉਣੇ ਪੈਣਗੇ। ਜਦੋਂ ਤੁਹਾਡੀ ਧੀ 19 ਸਾਲ ਦੀ ਹੋ ਜਾਵੇਗੀ, ਤੁਹਾਡਾ ਨਿਵੇਸ਼ ਪਰਿਪੱਕ ਹੋ ਜਾਵੇਗਾ, ਤਾਂ 8% ਸਾਲਾਨਾ ਵਿਆਜ ਦਰ ਦੇ ਨਾਲ ਤੁਸੀਂ ਮਿਆਦ ਪੂਰੀ ਹੋਣ ਤੇ ਲਗਭਗ 56 ਲੱਖ ਰੁਪਏ ਪ੍ਰਾਪਤ ਕਰ ਸਕਦੇ ਹੋ। ਇਹ ਕੈਲਕੂਲੇਟਰ Sukanya Samriddhi Yojana ਦੇ ਵਿੱਚ ਮਿਲਣ ਵਾਲੇ ਵਿਆਜ ਦਰ ਅਤੇ ਨਿਵੇਸ਼ਾਂ ਦੇ ਸਮੇਂ ਦੇ ਆਧਾਰ ਤੇ ਹੈ।